ਇਧਰੋਂ ਦੋ ਕੈਂਟਰ ਆ ਰਹੇ ਸੀਗੇ, ਮੁਰਗਿਆਂ ਵਾਲੇ ਸੀਗੇ, ਤੇ ਉਹ ਕਾਰ ਨੂੰ ਓਵਰਟੇਕ ਲਾਗੇ ਕਰਨ। ਭੱਜੇ ਹੋਏ ਜ਼ਿਆਦਾ ਸੀਗੇ ਤੇ ਉਹਨਾਂ ਤੋਂ ਰੁਕਿਆ ਇਹ ਨਹੀਂ, ਕਾਬੂ ਨਹੀਂ ਆਇਆ ਹੈਗਾ, ਤੇ ਉਹਨਾਂ ਨੇ ਬੱਸ ਕਣੀ ਨੂੰ ਕਰਤਾ ਸਿੱਧਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਅਸੀਂ ਅੱਜ ਅਜਿਹੇ ਲੋਕਾਂ ਨੂੰ ਲੈ ਕੇ ਜਿਹੜੇ ਕਿ ਆਪਣੀ ਜ਼ਿੰਦਗੀ ਦੇ ਨਾਲ ਨਾਲ ਲੋਕਾਂ ਦੀ ਜ਼ਿੰਦਗੀ ਨੂੰ ਵੀ ਜੋਖਮ ਦੇ ਵਿੱਚ ਪਾ ਦਿੰਦੇ ਨੇ। ਕੁਝ ਅਜਿਹੇ ਵੱਡੇ ਰੋਡ ਦੇ ਉੱਤੇ, ਹਾਈਵੇ ਦੇ ਉੱਤੇ ਸਟੰਟ ਕੀਤੇ ਜਾਂਦੇ ਨੇ। ਉਹਨਾਂ ਵੱਲੋਂ ਤਾਂ ਆਪਣੀ ਜਾਨ ਦੇ ਵਿੱਚ ਸ਼ਰਾਰਤ ਕੀਤੀ ਜਾਂਦੀ ਹੈ, ਪਰ ਉਹਨਾਂ ਦੀ ਸ਼ਰਾਰਤ ਕਿਸੇ ਹੋਰ ਲੋਕਾਂ ਦੀ ਜਾਨ ਦੇ ਉੱਤੇ ਭਾਰੀ ਪੈ ਜਾਂਦੀ ਹੈ, ਕਿਉਂਕਿ ਤਾਜ਼ਾ ਮਾਮਲਾ ਹੁਸ਼ਿਆਰਪੁਰ ਤੋਂ ਉਸ ਵੇਲੇ ਸਾਹਮਣੇ ਆਇਆ ਜਦੋਂ ਪੁਰਹੀਰਾ ਬਾਈਪਾਸ ਦੇ ਉੱਤੇ ਦੋ ਟਰੱਕ ਆਪਸ ਦੇ ਵਿੱਚ ਰੇਸਾਂ ਲਗਾ ਰਹੇ ਸੀ ਤੇ ਇਸੇ ਦੌਰਾਨ ਸਵਾਰੀਆਂ ਨਾਲ ਭਰੀ ਹੋਈ ਬੱਸ ਜੋ ਕਿ ਬਚਦੀ ਬਚਦੀ ਖੇਤਾਂ ਦੇ ਵਿੱਚ ਜਾ ਪਲਟੀ, ਜਿਸ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ। ਹਾਲਾਂਕਿ ਗਨੀਮਤ ਰਹੀ ਕਿ ਇਸ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਤੋਂ ਬਚਾ ਰਹਿ ਗਿਆ। ਮਾਮੂਲੀ ਸੱਟਾਂ ਬੱਸ ਦੇ ਡਰਾਈਵਰ ਨੂੰ ਵੀ ਜ਼ਰੂਰ ਲੱਗੀਆਂ ਤੇ ਸੂਚਨਾ ਮਿਲਣ ਤੋਂ ਬਾਅਦ ਮੌਕੇ ਦੇ ਉੱਤੇ ਜਿਹੜੀ ਕਿ ਪੁਲਿਸ ਪਹੁੰਚ ਜਾਂਦੀ ਹੈ। ਤੁਹਾਨੂੰ ਤਸਵੀਰਾਂ ਦਿਖਾਉਣ ਦਾ ਮਕਸਦ ਇਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਹ ਅਜਿਹੀਆਂ ਜਿਹੜੇ ਕਿ ਹਰਕਤਾਂ ਕਰਦੇ ਨੇ, ਅਜਿਹੇ ਸਟੰਟ ਕਰਦੇ ਨੇ। ਇਸ ਕਰਕੇ ਜਦੋਂ ਵੀ ਸੜਕ ਦੇ ਉੱਤੇ ਜਾਣਾ ਜਾਂ ਹਾਈਵੇ ਦੇ ਉੱਤੇ ਤੁਸੀਂ ਜਾ ਰਹੇ ਹੋ ਤਾਂ ਘੱਟੋ ਘੱਟ ਅਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਜੋ ਕਿਸੇ ਦੀ ਜਾਨ ਦੇ ਉੱਤੇ ਭਾਰੀ ਪੈ ਜਾਣ। ਇਸ ਤੋਂ ਬਾਅਦ ਉੱਥੇ ਹਫੜਾ ਦਫੜੀ ਦਾ ਜਿਹੜਾ ਕਿ ਮਾਹੌਲ ਪੈਦਾ ਹੋ ਜਾਂਦਾ ਹੈ, ਤਾਂ ਆਪਣੀ ਤਾਂ ਜਾਨ ਜੋਖਮ ਦੇ ਵਿੱਚ ਪਾਈ ਤੇ ਨਾਲ ਸਾਹਮਣੇ ਵਾਲੇ ਲੋਕਾਂ ਦੀ ਵੀ ਜਾਨ ਖਤਰੇ ਦੇ ਵਿੱਚ ਪਾ ਦਿੱਤੀ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਬੱਸ ਡਰਾਈਵਰ ਦਾ ਬਿਆਨ ਸੁਣਾਉਂਦੇ ਆ, ਬੱਸ ਮੁਲਾਜ਼ਮਾਂ ਦਾ ਕੀ ਕਹਿਣਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਹ ਹਾਦਸਾ ਵਾਪਰਿਆ ਤੇ ਕਿੰਨਾ ਕੁ ਨੁਕਸਾਨ ਹੋਇਆ।
ਬੱਸ ਡਰਾਈਵਰ ਹੋ?
ਬੱਸ ਡਰਾਈਵਰ ਹਾਂ ਜੀ ਮੈਂ, ਰੋਪੜ ਡਿਪੂ ਹੈਗਾ ਮੇਰਾ। ਹਾਂਜੀ। ਤੇ ਮੈਂ ਚੰਡੀਗੜ੍ਹੋਂ ਚੱਲ ਕੇ ਜੰਮੂ ਜਾ ਰਿਹਾ ਸੀਗਾ ਜੀ।
ਕਿੱਥੋਂ ਬੱਸ ਕਿੱਥੇ ਜਾ ਰਹੀ ਸੀ? ਜੀ, ਅਹ ਤੇ ਕਿੱਥੇ ਐਕਸੀਡੈਂਟ ਹੋਇਆ, ਕੀ ਕਾਰਨ ਰਿਹਾ ਇਹਦਾ?
ਇਹ ਹੁਸ਼ਿਆਰਪੁਰ ਬਾਈਪਾਸ ਤੇ ਹੋਇਆ ਜੀ। ਬਾਰਿਸ਼ ਲੱਗ ਰਹੀ ਸੀਗੀ ਬਹੁਤ ਪੈਣ, ਤੇ ਇਧਰੋਂ ਦੋ ਕੈਂਟਰ ਆ ਰਹੇ ਸੀਗੇ, ਮੁਰਗਿਆਂ ਵਾਲੇ ਸੀਗੇ, ਤੇ ਉਹ ਕਾਰ ਨੂੰ ਓਵਰਟੇਕ ਲਾਗੇ ਕਰਨ। ਭੱਜੇ ਹੋਏ ਜ਼ਿਆਦਾ ਸੀਗੇ ਤੇ ਉਹਨਾਂ ਤੋਂ ਰੁਕਿਆ ਇਹ ਨਹੀਂ, ਕਾਬੂ ਨਹੀਂ ਆਇਆ ਹੈਗਾ, ਤੇ ਉਹਨਾਂ ਨੇ ਬੱਸ ਕਣੀ ਨੂੰ ਕਰਤਾ ਸਿੱਧਾ।
ਕਿੰਨੀਆਂ ਕੁ ਸਵਾਰੀਆਂ ਸੀ ਇਹਦੇ?
ਸਵਾਰੀਆਂ ਹੈਗੀਆਂ ਸੀ ਸਾਡੇ ਕੋਲੇ ਤੀਹ ਪੈਂਤੀ।
ਜੀ, ਅਹ ਤੇ ਕ- ਕਿਸੇ ਦੇ ਸੱਟ ਵਗੈਰਾ ਜਾਂ ਗੰਭੀਰ
ਨਹੀਂ, ਸਵਾਰੀਆਂ ਦਾ ਬਚਾਅ ਜੀ, ਮੇਰੀ ਲੱਗੀ ਹੈਗੀ ਸਿਰ ਤੇ।
ਤੇ ਹੋਰ ਜ਼ਿਆਦਾ ਗੰਭੀਰ ਸੱਟਾਂ ਕਿਸੇ ਦੇ ਲੱਗੀਆਂ?
ਨਹੀਂ ਜੀ, ਹੋਰ ਕਿਸੇ ਦੇ ਨਹੀਂ ਹੈਗੀਆਂ।
ਬਚਾ ਰਿਹਾ?
ਹਾਂਜੀ ਹਾਂ, ਸਵਾਰੀਆਂ ਦਾ ਬਚਾਅ ਰਹਿ ਗਿਆ ਜੀ।
ਉੱਥੇ ਹੀ ਮੌਕੇ ਦੇ ਉੱਤੇ ਘਟਨਾ ਦੀ ਸੂਚਨਾ ਮਿਲਦੇ ਸਾਰ ਪੁਲਿਸ ਪ੍ਰਸ਼ਾਸਨ ਪਹੁੰਚ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਮਾਮਲੇ ਦੇ ਵਿੱਚ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਆਓ ਜਾਣਦੇ ਹਾਂ ਪੁਲਿਸ ਪ੍ਰਸ਼ਾਸਨ ਦਾ ਇਸ ਘਟਨਾ ਨੂੰ ਲੈ ਕੇ ਕੀ ਕਹਿਣਾ।
ਮੈਂ Rakesh head Rakesh Kumar head constable Porira ਚੌਂਕੀ ਤੋਂ ਜੀ।
ਭਾਜੀ, ਕੀ ਵਾਰਦਾਤ ਹੋਈ ਹੈ?
ਭਾਜੀ, ਬੱਸ ਤੇ ਕੈਂਟਰ ਦਾ ਐਕਸੀਡੈਂਟ ਹੋਇਆ ਹੈਗਾ। ਰੋਪੜ ਡਿਪੂ ਦੀ ਬੱਸ ਹੈਗੀ ਆ, ਇਹ ਆ ਰਹੀ ਸੀਗੀ ਇੱਧਰੋਂ ਚੰਡੀਗੜ੍ਹ ਸਾਈਡ ਤੋਂ, ਤੇ ਜਿਹੜਾ ਕੈਂਟਰ ਨਾਲ ਛੋਟੀ ਜਿਹੀ ਟੱਕਰ ਹੋਈ ਆ ਤੇ ਸਵਾਰੀ ਦੇ ਸੱਟਾਂ ਲੱਗੀਆਂ ਥੋੜ੍ਹੀਆਂ ਥੋੜ੍ਹੀਆਂ ਬਹੁਤੀਆਂ, ਜਿਨ੍ਹਾਂ ਨੂੰ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ ਠੀਕ ਠਾਕ। ਬਾਕੀ ਦੀ ਕਾਰਵਾਈ ਦੇਖਦੇ ਆਂ ਜੀ।
ਤੇ ਡਰਾਈਵਰ ਜੋ ਕਿ ਮੌਕੇ ਤੋਂ ਭੱਜ ਗਿਆ ਕਿ ਫੜ ਲਿਆ ਗਿਆ?
ਨਹੀਂ ਨਹੀਂ, ਡਰਾਈਵਰ ਦੋਨਾਂ ਦੇ ਇੱਥੇ ਕੋਲ ਹੀ ਹੈ ਜੀ।
ਅੱਗੇ ਬਣਦੀ ਕਾਰਵਾਈ ਕੀਤੀ ਜਾਵੇਗੀ ਇਹਨਾਂ ਤੇ।
ਖੈਰ, ਅਜਿਹੇ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਆਪਣੀ ਜਾਨ ਤਾਂ ਜ਼ੋਖਮ ਦੇ ਵਿੱਚ ਪਾਉਂਦੇ ਨੇ ਪਰ ਸਾਹਮਣੇ ਵਾਲੇ ਦੀ ਵੀ ਜਾਨ ਖਤਰੇ ਦੇ ਵਿੱਚ ਪਾ ਦਿੰਦੇ ਨੇ? ਤਾਂ ਅਜਿਹੇ ਲੋਕਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ ਵੱਡੇ ਰੋਡ ਦੇ ਉੱਤੇ ਹਾਈਵੇ ਹੋ ਗਏ, ਇਹਨਾਂ ਦੇ ਉੱਤੇ ਲੋਕ ਆਪਣੀ ਚਾਲ ਦੇ ਵਿੱਚ ਜਾ ਰਹੇ ਹੁੰਦੇ ਨੇ, ਆਪਣੀ ਮੰਜ਼ਿਲ ਵੱਧ ਵੱਧਦੇ ਨੇ, ਪਰ ਅਜਿਹੇ ਲੋਕ ਜੋ ਕਿ ਇਹ ਵੀ ਨਹੀਂ ਸੋਚਦੇ ਕਿ ਅਸੀਂ ਸਟੰਟ ਕਿੱਥੇ ਕਰ ਰਹੇ ਹਾਂ ਤੇ ਕਿੱਥੇ ਅਜਿਹਾ ਕੰਮ ਕਰ ਰਹੇ ਹਾਂ ਕਿ ਇਸ ਦੇ ਨਾਲ ਕਿਸੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ। ਹਾਲਾਂਕਿ ਗਨੀਮਤ ਰਹੀ ਕਿ ਸਵਾਰੀਆਂ ਦੇ ਵਿੱਚ ਅ, ਕਿਸੇ ਦਾ ਵੀ ਜਿਹੜਾ ਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਤਾਂ ਅਜਿਹੇ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ, ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ।